ਸ਼੍ਰੀ ਰਾਮ ਸਤਸੰਗ ਸਭਾ ਦੇ ਵਿੱਚ ਵੀ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਡਿਫੈਂਸ ਕਲੋਨੀ ਦੇ ਵਿੱਚ। ਸਾਡੇ ਨਾਲ ਕਮੇਟੀ ਦੇ ਮੈਂਬਰਸ ਬਣ। ਇਹ ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਉਤਸਵ ਬੜੀ ਧੂਮਧਾਮ ਨਾਲ।
ਜੀ ਹਾਂਜੀ ਸਰ, ਡਿਫੈਂਸ ਕਲੋਨੀ ਤੋਂ ਅਵਿਨਾਸ਼ ਜਿੰਦਲ ਗੱਲ ਕਰ ਰਹੇ ਹਾਂ ਜੀ। ਆਪਣੇ ਸ਼੍ਰੀ ਰਾਮ ਮੰਦਰ ਸਤਸੰਗ ਸਭਾ ਦੇ ਵਿੱਚ ਅ, ਸਾਡੇ ਗਾਇਕ ਲਵਲੀ ਕੱਕੜ ਜੀ ਆਏ ਹੋਏ ਨੇ ਜੀ। ਬਹੁਤ ਧੂਮਧਾਮ ਨਾਲ ਜਨਤਾ ਹਰਸ਼ ਉਲਾਸ ਨਾਲ ਕ੍ਰਿਸ਼ਨ ਜਨਮ ਉਤਸਵ ਮਨਾ ਰਹੀ ਹੈ ਜੀ। ਇਸ ਵਾਸਤੇ ਧੰਨਵਾਦ ਕਰਦੇ ਜਨਤਾ ਦਾ ਤਾਂ ਆਪਣੇ ਅ, jagbani ਤੋਂ ਸਾਡੇ ਅਭਿਜੇ ਚੋਪੜਾ ਜੀ ਦਾ ਜੀ, ਜਿਨ੍ਹਾਂ ਨੇ ਦਰਸ਼ਨ ਦਿੱਤੇ ਆ ਜੀ।
ਬੜੀ ਦੂਰੋਂ ਦੂਰੋਂ ਸੰਗਤਾਂ ਵੀ ਆ ਕੇ ਬ- ਪ੍ਰਭੂ ਜੀ ਦਾ ਕਿਹੜਾ ਆਸ਼ੀਰਵਾਦ ਲਿੱਤਾ ਜਾਂਦਾ।
ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਜੀ, ਸਾਰੇ ਇਲਾਕੇ ਚੋਂ, ਜਲੰਧਰ ਦੇ ਆਸ-ਪਾਸ ਤੋਂ, ਜਲੰਧਰ ਸ਼ਹਿਰ ਤੋਂ, ਸਾਰੀ ਕਲੋਨੀਆਂ ਤੋਂ ਲੋਕ ਆਏ ਨੇ ਜੀ। ਮਿਲ ਜੁਲ ਕੇ ਸੰਕੀਰਤਨ ਕਰ ਰਹੇ ਆ ਜੀ ਔਰ ਉਹ ਆਪਣਾ ਆਨੰਦ ਆਨੰਦ ਉਤਸ਼ਾਹ ਨਾਲ ਮਨਾ ਰਹੇ ਆ ਜੀ ਤਿਉਹਾਰ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਕਮੇਟੀ ਮੈਂਬਰਾਂ ਦੇ ਨਾਲ, ਉਹਨਾਂ ਨੇ ਦੱਸਿਆ ਕਿਹੜਾ ਅ, ਜਨਮ ਉਤਸਵ ਹੈ ਬੜੀ ਧੂਮਧਾਮ ਨਾਲ ਕਿਹੜਾ ਮਨਾਇਆ ਜਾਂਦਾ। ਬਾਰਾਂ ਵਜੇ ਦੇ ਕਦੋਂ ਬਾਰਾਂ ਵੱਜਣਗੇ, ਉਦੋਂ ਕ੍ਰਿਸ਼ਨ ਜਨਮ ਉਤਸਵ ਬੜੀ ਧੂਮਧਾਮ ਨਾਲ ਜੋ ਹੈ ਨੱਚ ਗਾ ਕੇ ਮਨਾਇਆ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।
ਮੇਰੇ ਬਾਂਕੇ ਬਿਹਾਰੀ, ਮੇਰੇ ਬਾਂਕੇ ਬਿਹਾਰੀ, ਮੇਰੇ ਬਾਂਕੇ ਬਿਹਾਰੀ, ਜੈ ਹੋ ਤੁਮਾਰੀ, ਹਰੀ ਜੈ ਹੋ ਤੁਮਾਰੀ, ਬਾਂਕੇ ਬਿਹਾਰੀ, ਜੈ ਹੋ ਤੁਮਾਰੀ, ਜੈ ਹੋ ਤੁਮਾਰੀ।